ਸਾਥੀਓ, ਅੱਜ ਪੰਜਾਬ ਸਰਕਾਰ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਸ ਗੱਲ ਦਾ ਸਬੂਤ ਦਿੱਤਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਸਰਕਾਰ ਦੇ ਲੈਂਡ ਪੂਲਿੰਗ ਸਕੀਮ ਦੇ ਵਿਰੁੱਧ ਅੰਦੋਲਨ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਸੀ, ਉਹ ਅੰਦੋਲਨ ਬਿਲਕੁਲ ਸਹੀ ਸੀ ਔਰ ਕਿਸਾਨਾਂ ਦੇ ਹਿੱਤ ਵਿੱਚ ਸੀ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਸੀ। ਅੱਜ ਇਹ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਲੀ ਸਕੀਮ ਪੰਜਾਬ ਸਰਕਾਰ ਨੇ ਖੁਦ ਇਹ ਮੰਨਦਿਆਂ ਹੋਇਆਂ ਵਾਪਸ ਲੈ ਲਈ ਕਿ ਇਹ ਯੋਜਨਾ, ਇਹ ਸਕੀਮ ਜਿਹੜੀ ਹੈਗੀ ਹੈ, ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਹੈ। ਔਰ ਦੂਜੇ ਪਾਸੇ ਮੈਂ ਖੁੱਲ੍ਹੇ ਸ਼ਬਦਾਂ 'ਚ ਇਹ ਗੱਲ ਕਹਾਂਗਾ ਕਿ ਪੰਜਾਬ ਸਰਕਾਰ ਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਅਧਿਅਕਸ਼ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ ਅਤੇ ਪ੍ਰਦੇਸ਼ ਅਧਿਅਕਸ਼ ਬਲਰਾਮ ਸੁਨੀਲ ਜਾਖੜ ਜੀ ਦੇ ਜੋ ਨੇਤਰਤਵ ਦੇ ਵਿੱਚ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਸੀ, ਸ਼ੁਰੂ ਕਰ ਦਿੱਤਾ ਸੀਗਾ, ਉਹ ਸਤਾਰਾਂ ਤਰੀਕ ਤੋਂ ਰੈਲੀਆਂ ਸ਼ੁਰੂ ਹੋਣੀਆਂ ਸੀ, ਉਸ ਤੋਂ ਡਰਦਿਆਂ ਹੋਇਆਂ ਔਰ ਕਿਸਾਨਾਂ ਦੇ ਕੋਲੋਂ ਡਰਦਿਆਂ ਹੋਇਆਂ ਇਹ ਆਪਣੀ ਜਿਹੜੀ ਲੁੱਟਣ ਦੀ ਸਕੀਮ ਸੀ, ਜਿਹੜੇ ਵਪਾਰੀ ਦਿੱਲੀ ਤੋਂ ਆਏ ਹੋਏ ਆ ਪੰਜਾਬ ਨੂੰ ਲੁੱਟਣ ਵਾਸਤੇ, ਉਹ ਸਕੀਮ ਨੂੰ ਡਰਦੇ ਡਰਦਿਆਂ ਹੋਇਆਂ ਵਾਪਸ ਲਿਆ। ਸਾਥੀਓ, ਜਿਹੜੀਆਂ ਵੀ ਇਹ ਸਕੀਮਾਂ ਬਣਾਉਂਦੇ ਆ, ਦਿੱਲੀ ਤੋਂ ਆਏ ਵਪਾਰੀ ਜਿਹੜੇ ਕਿ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤੇ, ਦਿੱਲੀ 'ਚ ਜੋ ਉਹਨਾਂ ਨੇ ਹਾਲਾਤ ਕੀਤੇ ਉਹਨਾਂ ਨੂੰ ਉੱਥੇ ਨਕਾਰਿਆ ਗਿਆ, ਔਰ ਅੱਜ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰਾ ਲਾਇਆ ਹੋਇਆ। ਲੈਂਡ ਪੂਲਿੰਗ ਸਕੀਮ ਜਿਹੜੀ ਸੀਗੀ, ਇਹਦਾ ਐਡਾ ਵੱਡਾ ਨੁਕਸਾਨ ਸੀ, ਜਿੱਥੇ ਸਾਡੀ ਪੰਜਾਬ ਦੀ ਐਗਰੀਕਲਚਰ ਲੈਂਡ ਹੈ ਉਹ ਸਮਾਪਤ ਹੋ ਜਾਣੀ ਸੀ ਔਰ ਕਿਸਾਨਾਂ ਨੂੰ ਜਿੱਥੇ ਵਾਧੂ ਪੈਸੇ ਮਿਲਣੇ ਚਾਹੀਦੇ ਸੀ, ਇਹਨਾਂ ਨੇ ਥੋੜ੍ਹੇ ਪੈਸੇ ਦੇ ਕੇ ਆਪਣੇ ਹੀ ਸਾਥੀ ਵਪਾਰੀਆਂ ਨੂੰ ਉਹਦਾ ਲਾਭ ਦੇਣਾ ਸੀ। ਦੂਜੇ ਪਾਸੇ ਇਹ ਸਰਕਾਰ ਪੰਜਾਬ ਦੀ ਪੰਜਾਬ ਦੇ ਵਿਰਸੇ ਦੀ ਗੱਲ ਕਰਦੀ ਹੈ, ਪੰਜਾਬੀ ਸੰਸਕ੍ਰਿਤੀ ਦੀ ਗੱਲ ਕਰਦੀ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਪਿੰਡਾਂ ਨੂੰ ਉਜਾੜ ਦਓਗੇ, ਜੋ ਆਇਆ ਕਿ ਹੁਸ਼ਿਆਰਪੁਰ ਦੇ ਵੀ ਸ਼ੇਰਗੜ੍ਹ ਜਿਹੜਾ ਪਿੰਡ ਹੈਗਾ ਉਹਦੀ ਆਲੇ ਉਹ ਸਾਰੀ ਜ਼ਮੀਨ ਲੈ ਲਈ, ਪਿੰਡ ਦੇ ਉੱਥੇ ਇੱਕ ਨਵੇਂ ਕੰਪਲੈਕਸ ਬਣਾਏ ਜਾਣੇ, ਉਹਦਾ ਸ਼ਹਿਰੀਕਰਨ ਕੀਤਾ ਜਾਣਾ। ਜੇ ਤੁਸੀਂ ਇੱਦਾਂ ਪਿੰਡਾਂ ਨੂੰ ਉਜਾੜ ਕੇ ਉੱਥੇ ਸ਼ਹਿਰੀਕਰਨ ਕਰੋਗੇ ਤਾਂ ਪੰਜਾਬ ਦਾ ਵਿਰਸਾ ਜਿਹੜਾ ਅਸਲੀ ਹੈਗਾ ਉਹ ਪਿੰਡਾਂ ਵਿੱਚ ਵਸਦਾ। ਜੇ ਅੱਜ ਪਿੰਡ ਦੇ ਵਿੱਚ ਅਸੀਂ ਜਾਈਏ, ਕਿਸੇ ਦੇ ਘਰ ਦੇ ਅੱਗੇ ਗੱਡਾ ਖੜ੍ਹਾ ਹੁੰਦਾ, ਕਿਤੇ ਟਰਾਲੀ ਖੜ੍ਹੀ ਹੁੰਦੀ ਆ, ਟਰੈਕਟਰ ਖੜ੍ਹਾ ਹੁੰਦਾ, ਪੰਜਾਬ ਦੇ ਕਿਸਾਨਾਂ ਦੇ ਉੱਥੇ ਹਲ ਪਏ ਆ। ਇਹ ਜੇ ਆਪਾਂ ਕੰਪਲੈਕਸ ਬਣਾ ਦਾਂਗੇ, ਕਮਰਸ਼ੀਅਲ ਕੰਪਲੈਕਸ ਬਣਨਗੇ, ਹਾਊਸਿੰਗ ਕੰਪਲੈਕਸ ਬਣ ਜਾਣਗੇ, ਤਾਂ ਕੀ ਇਹ ਗੱਲਾਂ ਉੱਥੇ ਆਪਣਾ ਜਿਹੜਾ ਪੰਜਾਬ ਦਾ ਵਿਰਸਾ, ਪੰਜਾਬ ਦਾ ਕਲਚਰ ਨਜ਼ਰ ਆਏਗਾ? ਇਹ ਲੋਕਾਂ ਨੇ ਨੂੰ ਪੰਜਾਬ ਦੇ ਆਪ ਜਿਹੜੀ ਆਪ ਦੀ ਸਰਕਾਰ ਹੈ, ਨਾ ਤਾਂ ਇਹਨਾਂ ਨੂੰ ਪੰਜਾਬ ਨਾਲ ਪਿਆਰ ਹੈ, ਨਾ ਹੀ ਪੰਜਾਬੀ ਵਿਰਸੇ ਨਾਲ ਪਿਆਰ ਹੈ। ਇਹ ਵੋਟਾਂ ਲੈਣ ਦੀ ਖਾਤਰ ਪੰਜਾਬ ਦੇ ਲੋਕਾਂ ਨੂੰ ਜਜ਼ਬਾਤੀ ਗੱਲਾਂ ਕਰਕੇ ਬਹਿਕਾਉਂਦੇ ਆ।
ਅੱਜ ਚਾਰ ਸਾਲ ਹੋਣ ਜਾ ਰਹੇ ਪੰਜਾਬ ਸਰਕਾਰ ਨੂੰ, ਇੱਕ ਵੀ ਵਾਅਦਾ ਇਹਨਾਂ ਨੇ ਜਿਹੜਾ ਲੋਕਾਂ ਨੇ ਕੀਤਾ ਪੂਰਾ ਨਹੀਂ ਕੀਤਾ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਪੰਜਾਬ ਦੀਆਂ ਭੈਣਾਂ ਨੂੰ ਹਰ ਮਹੀਨੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ। ਪੌਣੇ ਚਾਰ ਸਾਲ ਦੇ ਵਿੱਚ ਇੱਕ ਰੁਪਈਆ ਵੀ ਅੱਜ ਤੱਕ ਉਹਨਾਂ ਨੂੰ ਨਹੀਂ ਮਿਲਿਆ, ਇੱਕ ਰੁਪਈਆ ਵੀ। ਇਹ ਵਪਾਰੀਕਰਨ ਕਰਕੇ ਹੁਣ ਲਾਸਟ ਟਾਈਮ ਤੇ ਚਾਹੁੰਦੇ ਆ ਕਿ ਇਦਾਂ ਦੇ ਆਪਾਂ ਲੋਨ ਚੱਕੀਏ, ਇਹ ਸਕੀਮਾਂ ਉੱਤੇ ਜਿਹੜੀਆਂ ਹੈਗੀਆਂ ਇਦਾਂ ਦੀ ਲੈਂਡ ਪੂਲਿੰਗ ਕਰਕੇ ਇਹਦੇ ਉੱਤੇ ਆਪਾਂ ਵੱਡੇ ਲੋਨ ਲਈਏ ਔਰ ਲੋਕਾਂ ਨੂੰ ਜਿਹੜੇ ਹੈਗੇ ਜੋ ਸਕੀਮਾਂ ਆ ਲਾਸਟ ਤੇ ਜਿਹਨੂੰ ਕਹਿੰਦੇ ਆਨਨ ਫਾਨਨ ਦੇ ਵਿੱਚ ਆਪਾਂ ਇੱਕ ਲਾਸਟ ਤੇ ਜਾਂਦੇ ਜਾਂਦੇ ਦੋ ਚਾਰ ਮਹੀਨੇ ਉਹਨਾਂ ਨੂੰ ਕਹੀਏ ਕਿ ਆਹ ਲਓ ਆਪਣਾ ਹਜ਼ਾਰ ਰੁਪਈਆ ਹੀ ਭੈਣੋ ਤੁਹਾਨੂੰ ਦੇ ਦਿੱਤਾ। ਲੇਕਿਨ ਪੰਜਾਬ ਦੇ ਲੋਕ ਐਡੇ ਮੂਰਖ ਨਹੀਂ। ਅੱਜ ਪੰਜਾਬ ਦੇ ਵਿੱਚ ਜੇ ਸੜਕਾਂ ਦੇਖੀਏ, ਕਿਸੇ ਗਲੀ ਮੁਹੱਲੇ ਚੱਲ ਜਾਓ, ਕਿਸੇ ਪਿੰਡਾਂ 'ਚ ਚੱਲ ਜਾਓ, ਅੱਜ ਸ਼ਹਿਰਾਂ ਦੇ ਹਾਲਾਤ ਇਹ ਆ ਕਿ ਸੜਕਾਂ ਪਿੰਡਾਂ 'ਚ ਵੀ ਨਹੀਂ ਇਹੋ ਜਿਹੀਆਂ ਹੁੰਦੀਆਂ ਜਿੱਦਾਂ ਦੀਆਂ ਸੜਕਾਂ ਦੇ ਇਹਨਾਂ ਨੇ ਹਾਲਾਤ ਕਰਤੇ ਆ। ਡਿਵੈਲਪਮੈਂਟ ਦਾ ਇੱਕ ਪੈਸਾ ਪੰਜਾਬ ਸਰਕਾਰ ਤੋਂ ਨਹੀਂ ਆ ਰਿਹਾ, ਕਾਰਪੋਰੇਸ਼ਨਾਂ ਆਪਣਾ ਪੈਸਾ ਲਗਾ ਕੇ ਡਿਵੈਲਪਮੈਂਟ ਕਰ ਰਹੀਆਂ। ਸੋ ਦੋਸਤੋ, ਇਹ ਸਰਕਾਰ ਨੇ ਜੇ ਇਹ ਫੈਸਲਾ ਵਾਪਸ ਲਿਆ ਤੇ ਇਹ ਆਪਣੀ ਇਹਨਾਂ ਨੇ ਕੋਈ ਸੂਝ-ਬੂਝ ਨਹੀਂ ਦਿਖਾਈ। ਇਹਨਾਂ ਨੇ ਪੰਜਾਬ ਦੇ ਲੋਕਾਂ ਤੋਂ ਜਿਹੜਾ ਤੁਸੀਂ ਸੰਘਰਸ਼ ਕਰਨ ਜਾ ਰਹੇ ਸੀ ਉਸ ਤੋਂ ਡਰਦੇ ਹੋਇਆਂ, ਤੁਹਾਡੇ ਸੰਘਰਸ਼ ਤੋਂ ਡਰਦੇ ਹੋਏ ਫੈਸਲਾ ਵਾਪਸ ਲਿਆ। ਮੈਂ ਤੁਹਾਡੇ ਸਾਰੇ ਜਨਤਾ ਅੱਗੇ ਇਹੀ ਬੇਨਤੀ ਕਰਾਂਗਾ ਫਿਰ ਕਿ ਜਦੋਂ ਵੀ ਸਾਡੇ ਤੇ ਇਹ ਕੋਈ ਧੱਕੇਸ਼ਾਹੀ ਕਰਨੀ ਚਾਹਣ, ਆਪਾਂ ਇਦਾਂ ਹੀ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਸੜਕਾਂ ਤੇ ਆਈਏ ਔਰ ਇਹਨਾਂ ਨੂੰ ਚੁਟਕਲੇ ਸੁਣਾਉਣ ਵਾਲੀ ਸਰਕਾਰ ਨੂੰ ਇਹ ਦੱਸ ਦਈਏ ਕਿ ਤੁਹਾਡੇ ਚੁਟਕਿਆਂ ਨਾਲ ਇਸ ਸਰਕਾਰ ਨੇ ਦੇਸ਼ ਨਹੀਂ ਚੱਲਣਾ, ਪ੍ਰਦੇਸ਼ ਨਹੀਂ ਚੱਲਣਾ, ਇਹ ਜਿਹੜਾ ਕੰਮ ਕਰਕੇ ਚੱਲਣਾ। ਬਾਕੀ ਜੋ ਤੁਸੀਂ ਮਨ 'ਚ ਸੋਚ ਚੁੱਕੇ ਹੋ, ਜੋ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਫੈਸਲਾ ਕਰਨਾ, ਉਹ ਇਹਨਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਹੈਗਾ। ਇਸ ਕਰਕੇ ਇਹ ਲੋਕ ਨਵੀਆਂ-ਨਵੀਆਂ ਸਕੀਮਾਂ ਲੈ ਕੇ ਆਉਂਦੇ ਆ ਤਾਂ ਕਿ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਇਆ ਜਾ ਸਕੇ ਔਰ ਜਿਹੜੀ ਇਹਨਾਂ ਨੇ ਆਪਣੀ ਛਵੀ ਪੰਜਾਬ ਦੇ ਵਿੱਚ ਖਰਾਬ ਕੀਤੀ ਹੈ ਉਹਨੂੰ ਸੁਧਾਰਿਆ ਜਾ ਸਕੇ। ਲੇਕਿਨ ਪੰਜਾਬ ਦੀ ਜਨਤਾ ਹੁਣ ਇਹਨਾਂ ਦੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਔਰ ਪੰਜਾਬ ਦੇ ਲੋਕ ਜਾਗਦੇ ਆ, ਹਮੇਸ਼ਾ ਜਾਗਦੇ ਰਹਿਣਗੇ ਔਰ ਅੱਗੇ ਤੋਂ ਵੀ ਜੇ ਇਹ ਦੀਆਂ ਕੋਈ ਗਲਤ ਯੋਜਨਾਵਾਂ ਲੈ ਕੇ ਆਉਣਗੇ, ਉਹਦਾ ਡਟ ਕੇ ਵਿਰੋਧ ਕਰਨਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।